ਮੈਂ ਇੱਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਿਕ ਮੈਂਬਰ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਜੋ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਬਈ ਭਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹੁੰਦੀ ਆ ਬਈ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਫਤ ਤੇ ਮੈਂ ਇਕਮ ਸੇਟੀ ਹਣੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਾਇਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਬਈ ਵਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਬਾਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ

ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲੀ ਝੂਠ ਵੀ ਬੋਲ ਬੈਠੀ ਆਂ ਦੇ ਗੁੱਸੇ ਚ ਆ ਕੇ ਵੀ ਬਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਬਹਿਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ 'ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿੰਦੀ ਆ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਿਕ ਮੈਂਬਰ ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੇ ਆ ਬਈ ਗੁੱਸੇ ਚ ਆ ਕੇ ਵੀ ਵਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆ ਦੇ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅਗੋਂ ਦੀ سوشل میڈیا ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ سوشل میڈیا ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਵਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 9 ਅਤੇ 10 ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੀ ਆਂ ਬਈ ਗੁੱਸੇ ਚ ਆ ਕੇ ਬਈ ਵਹਿਕਾਵੇ ਜਾ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰਦੋ ਬਾਕੀ ਮੈਂ ਅਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਮੈ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੀ ਆਂ ਦੇ ਗੁੱਸੇ ਚ ਆ ਕੇ ਵੀ ਭਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਆ ਡੀ ਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਾਇਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਵੀ ਵਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ 세ਟੀ ਹਨੀ 세ਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ जिन्ना ने मेरा ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੇ ਆਂ ਦੇ ਗੁੱਸੇ ਚ ਆ ਕੇ ਵੀ ਬੇਕਾਬੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਖੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਬੇਕਾਬੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ শেਟੀ ਹਨੀ শেਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਾਇਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਬਈ ਬਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮਾਫ ਕਰਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਮੈਨ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲੀ ਝੂਠ ਵੀ ਬੋਲ ਬੈਠੇ ਆਂ ਵੇ ਗੁੱਸੇ ਚ ਆ ਕੇ ਵੀ ਬਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਬਹਿਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਾਇਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਵੀ ਵਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਬਾਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਤਿਹ ਮੈਂ ਇਕਮ 세ਟੀ ਹਣੀ 세ਟੀ ਦੀ ਵਾਈਫ ਪਹਿਲਾ ਤਾਂ ਮੈਂ ਧੰਨਵਾਦ ਕਰਦੀ ਆ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿੰਨਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲੀ ਝੂਠ ਵੀ ਬੋਲ ਬੈਠੇ ਆਂ ਦੇ ਗੁੱਸੇ ਚ ਆ ਕੇ ਦੇ ਭਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਆ ਡੀ ਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਿਕ ਮੈਂਬਰ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਬਾਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਵੀ ਵਹਿਕਾਵੇ ਜਾ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆਂ ਦੇ ਜੋ ਵੀ ਹੋ ਗਿਆ ਮੈਨੂੰ ਮaaf ਕਰਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਵਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 19 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ 세ਟੀ ਹਨੀ 세ਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀ ਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਬਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਮੇਰੇ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਜੋ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਵੀ ਵਹਿਕਾਵੇ ਜਾ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ ਜੋ ਮੈਂ ਆਪਣੀ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਦੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰਾਂ 'ਚ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹੁੰਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੀ ਆਂ ਦੇ ਗੁੱਸੇ ਚ ਆ ਕੇ ਵੀ ਬਹਿਕਾਵੇ ਚ ਆ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਠੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਬਹਿਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਆਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ। ਬਾਕੀ ਮੈਂ ਇੱਕ ਹੋਰ ਗੱਲ ਕਹਿਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਿਕ ਮੈਂਬਰ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜ਼ਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਸ਼ਲ ਝੂਠ ਵੀ ਬੋਲ ਬੈਠੇ ਆ ਬਈ ਗੁੱਸੇ ਚ ਆ ਕੇ ਬਈ ਵਕਾਵੇ ਜਾ ਕੇ ਮੈਂ ਉਹ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਦੇ ਲਈ ਮੈਂ ਮਾਫੀ ਚਾਹਦੀ ਆ ਦੇ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਅੱਗੋ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 9 ਅਪ੍ਰੈਲ ਨੂੰ ਦੁਪਹਿਰੇ ਜੋ ਘਰ 'ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ 'ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ 'ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਕਮ ਸੇਟੀ ਹਨੀ ਸੇਟੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਪਰਿਵਾਰਕ ਮੈਂਬਰ 'ਤੇ ਬੈਠ ਕੇ ਮੇਰਾ ਸੌਲਡ ਆਊਟ ਕਰਵਾਇਆ ਤੇ ਬਾਕੀ ਮੈਂ ਹੁਣ ਤੁਹਾਡੇ ਨਾਲ ਲਾਸਟ ਵੀਡੀਓ ਤੇ ਗੱਲ ਕਰਨਾ ਚਾਹੁੰਦੀ ਆਂ ਵੀ ਮੈਂ ਸੋਸ਼ਲ ਮੀਡੀਆ ਤੇ ਆਈ ਸਭ ਤੋਂ ਪਹਿਲਾਂ ਉਹ ਮੇਰੀ ਸਭ ਤੋਂ ਵੱਡੀ ਗਲਤੀ ਹੈ ਤੇ ਪਹਿਲਾਂ ਜੋ ਘਰ 'ਚ ਲੜਾਈ ਹੋਈ ਸੀਗੀ 29 April ਨੂੰ ਜੋ ਵੀ ਕੁਝ ਹੋਇਆ ਚਲੋ ਮੈਂ ਦੁਆਰਾ ਕੁਝ ਨਹੀਂ ਕਹਿਣਾ ਚਾਹਦੀ ਵੀ ਮੈਂ ਜਿਆਦਾ ਦੁਖੀ ਹੋ ਕੇ ਮੇਰਾ ਦਿਮਾਗ ਚ ਸਮਝੋ ਖਰਾਬ ਹੋ ਗਿਆ ਸੀ ਕੀ ਹੋ ਗਿਆ ਸੀ ਮੈਂ ਸੋਚੀ ਝੂਠ ਵੀ ਬੋਲ ਬੈਠੇ ਆਂ ਬਈ ਗੁੱਸੇ ਚ ਆ ਕੇ ਬਈ ਵਹਿਕਾਵੇ ਜਾ ਕੇ ਮੈਂ ਬਹੁਤ ਝੂਠ ਵੀ ਬੋਲਿਆ ਜਿਸ ਨਾਲ ਮੇਰੇ ਸੋਹਰਾ ਪਰਿਵਾਰ ਨੂੰ ਬਹੁਤ ਥੇਸ ਪਹੁੰਚੀ ਹੈ ਉਹਨਾਂ ਦੇ ਲਈ ਮੈਂ ਮਾਫੀ ਚਾਹਦੀ ਆਂ ਵੀ ਜੋ ਵੀ ਹੋ ਗਿਆ ਮੈਨੂੰ ਮaaf ਕਰ ਦੋ ਬਾਕੀ ਮੈਂ ਅੱਗੋਂ ਦੀ ਸੋਸ਼ਲ ਮੀਡੀਆ ਤੇ ਆ ਕੇ ਕੋਈ ਵੀ ਵੀਡੀਓ ਨਹੀਂ ਪਾਉਂਗੀ ਕਿਸੇ ਦੇ ਭਕਾਵੇ ਚ ਆ ਕੇ ਜਾਂ ਆਪਣੇ ਗੁੱਸੇ ਕਰਕੇ ਮੈਂ ਕੋਈ ਵੀ ਵੀਡੀਓ ਸੋਸ਼ਲ ਮੀਡੀਆ ਤੇ ਨਹੀਂ ਆਗੋਂ ਦੀ ਪਾਉਂਗੀ ਜੋ ਹੋ ਗਿਆ ਮੇਰੀ ਗਲਤੀ ਨੂੰ ਮaaf ਕੀਤਾ ਜਾਵੇ ਮੈਨੂੰ ਦੁਬਾਰਾ ਆਪਣੇ ਪਰਿਵਾਰ ਚ ਬਸਣ ਦਾ ਮੌਕਾ ਦਿੱਤਾ ਜਾਵੇ ਬਾਕੀ ਮੈਂ ਇੱਕ ਹੋਰ ਗੱਲ ਕਹਣੀ ਹੈ ਜੋ ਮੈਂ ਆਪਣੇ ਸੱਸ ਬਾਰੇ ਕਿਹਾ ਸੀਗਾ ਜੋ 29 April ਨੂੰ ਦੁਪਹਿਰੇ ਜੋ ਘਰ ਚ ਗੱਲ ਹੋਈ ਸੀਗੀ ਉਹ ਮੈਂ ਹੁਣ ਮੈਂ ਦੁਆਰਾ ਕਲੀਅਰ ਨਹੀਂ ਕਰਨੀ ਜੋ ਵੀ ਹੋਇਆ ਸੀ ਉਹ ਮੈਂ ਗੁੱਸੇ ਚ ਦੁਖੀ ਹੋ ਕੇ ਜਾਂ ਆਪਣਾ ਗੁੱਸੇ ਚ ਆ ਕੇ ਮੈਂ ਆਪਣੇ ਸੱਸ ਬਾਰੇ ਜੋ ਬੋਲਿਆ ਉਹ ਬਿਲਕੁਲ ਗਲਤ ਹੈ ਝੂਠ ਹੈ ਇਸ ਕਰਕੇ ਹੁਣ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ ਕੋਈ ਵੀ ਮੇਰੇ ਪਰਿਵਾਰਿਕ ਮੈਂਬਰ ਤੇ ਅਕੋਰਡਿੰਗ ਕੋਈ ਵੀ ਗਲਤ ਥੱਲੇ ਕਮੈਂਟਸ ਨਾ ਕਰੋ ਨਾ ਕੁਝ ਗਲਤ ਬੋਲੋ ਬਸ ਧੰਨਵਾਦ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕਮ ਸੇਠੀ ਹਨੀ ਸੇਠੀ ਦੀ ਵਾਈਫ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਡੀਐਮ ਨਿਊਜ਼ ਦਾ ਤਰुण ਵੀਰੇ ਦਾ ਜਿਨ੍ਹਾਂ ਨੇ ਮੇਰਾ ਘਰ ਵਸਾਨ ਦੀ ਦੁਆਰਾ